ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਪਹੁੰਚੇ ਪਿੰਡ ਬੱਲੋ, ਗੁਰਦੁਆਰਾ ਅਕਾਲ ਸਰ ਸਾਹਿਬ। ਤੇ ਜੇ ਗੱਲ ਕਰੀਏ ਨਾ, ਜਿਵੇਂ ਆਪਾਂ ਨਵੇਂ ਨਵੇਂ ਘਰ ਦਿਖਾਉਣੇ ਆ, ਤਾਂ ਉਵੇਂ ਪਿੰਡ ਬੱਲੋ ਦੇ ਵਿੱਚ ਇਹ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ, ਤੇ ਜਿਹਦੇ ਵਿੱਚ ਜੇ ਕਹੀਏ ਇੰਟੀਰੀਅਰ ਦਾ ਜੋ ਵੀ ਸਮਾਨ ਆ ਉਹ ਬਾਈ ਹੋਰਾਂ ਕੋਲੋਂ ਆਇਆ ਹੈਗਾ ਤੇ ਗੁਰੂ ਕਿਰਪਾ ਸਟੋਰ ਤੋਂ। ਤੇ ਆਪਾਂ ਸਾਰੀ ਗੱਲਬਾਤ ਕਰਾਂਗੇ, ਨਾਲੇ ਗੁਰੂ ਘਰ ਦਿਖਾਵਾਂਗੇ। ਜੇਕਰ ਤੁਸੀਂ ਨਵਾਂ ਗੁਰੂ ਘਰ ਬਣਾ ਰਹੇ ਹੋ ਕਿਸੇ ਵੀ ਪਿੰਡ ਦੇ ਵਿੱਚ, ਤਾਂ ਤੁਹਾਨੂੰ ਬਹੁਤ ਸਾਰੇ ਆਈਡੀਆ ਵੀ ਮਿਲ ਜਾਣੇ ਨੇ ਵੀ ਆਪਾਂ ਕੀ ਚੀਜ਼ ਵੱਖਰੀ ਕਰ ਸਕਦੇ ਹਾਂ, ਕਿਵੇਂ ਚੀਜ਼ ਸੋਹਣੀ ਬਣਾ ਸਕਦੇ ਹਾਂ। ਤੇ ਪਹਿਲਾਂ ਬਾਈ ਵਿਕਾਸ ਕੁਮਾਰ ਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਗੱਲ ਕੀ ਫਤਿਹ ਜੀ। ਜੇ ਗੱਲ ਕਰੀਏ ਜੀ ਆਪਾਂ ਗੁਰੂ ਘਰ ਦੇ ਵਿੱਚ ਇੰਟੀਰੀਅਰ ਦਾ ਸਾਰਾ ਸਮਾਨ ਇੱਥੇ ਦਿੱਤਾ ਜੀ।
ਹਾਂਜੀ ਹਾਂਜੀ, ਇਹ ਮਤਲਬ ਸਭ ਤੋਂ ਪਹਿਲਾਂ ਇਹਨਾਂ ਨੇ ਆਪਣੇ ਤੋਂ ਲੱਕੜ ਸਾਗਵਾਨ ਲੈਣ ਆਏ ਸੀਗੇ।
ਜੀ
ਆਪਣੇ ਕੋਲੇ ਬਹੁਤ ਹੀ ਵਧੀਆ ਟੀਕ, ਐਮਪੀ ਟੀਕ ਪਈ ਸੀਗੀ ਜੀ, ਜੋ ਇਹਨਾਂ ਦੇ ਪਸੰਦ ਆ ਗਈ, ਤੇ ਆਪਾਂ ਇਹਨਾਂ ਨੂੰ ਸਭ ਤੋਂ ਪਹਿਲਾਂ ਸਾਗ ਲੱਕੜ ਦਿੱਤੀ ਸਾਗਵਾਨ ਦੀ ਜੀ।
ਜੀ ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦੇ ਮਤਲਬ ਮਿਸਤਰੀ ਜੀ ਨੂੰ ਆਪਣੇ ਪਲਾਈ ਵਾਸਤੇ ਫੋਨ ਆਇਆ, ਤਾਂ ਆਪਣੇ ਕੋਲ ਤੁਹਾਨੂੰ ਪਤਾ ਸਾਰਾ ਕੁਛ ਇੱਕੋ ਛੱਤ ਥੱਲੇ ਮਿਲਦਾ ਹੈਗਾ ਜੀ, ਪਲਾਈ ਬੋਰਡ, ਸਰਮੈਕਾ, ਕੁੰਡਾ, ਕਬਜ਼ਾ, ਉਹ ਸਾਰਾ ਕੁਛ ਆਪਣੇ ਕੋਲ ਆਲਮੋਸਟ ਇਹਨਾਂ ਦਾ ਆਪਣੇ ਕੋਲ ਹੀ ਆਇਆ ਹੈਗਾ ਜੀ।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਮਾਨਸਾ ਤੋਂ ਆਇਆ, ਗੁਰੂ ਕਿਰਪਾ ਟਿੰਬਰ ਤੋਂ ਜੀ, ਆਪਣੀ ਸ਼ਾਪ ਤੋਂ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਤੁਸੀਂ ਬਾਹਰੋਂ ਦੇਖ ਸਕਦੇ ਹੋ ਗੁਰੂ ਘਰ ਬਹੁਤ ਸੋਹਣਾ ਬਣਿਆ ਹੋਇਆ ਤੇ ਘੋੜਸਵਾਰ ਸਿੱਖ ਤੇ ਬਹੁਤ ਸੋਹਣੇ ਤਰੀਕੇ ਨਾਲ, ਮਤਲਬ ਇੱਕ ਇੱਕ ਚੀਜ਼ ਨੂੰ ਜੇ ਕਹਿ ਦਈਏ ਤਰਤੀਬਵਾਰ, ਜੇ ਕਹਿ ਦਈਏ ਆਰਕੀਟੈਕਟ ਲੈਂਗੁਏਜ ਨਾਲ ਕਹੀਏ ਤਾਂ ਬਹੁਤ ਸੋਹਣਾ ਤੇ ਬਰੀਕੀ ਨਾਲ ਕੰਮ ਹੋਇਆ ਹੋਇਆ। ਤੇ ਮੇਨ ਐਂਟਰੀ ਚੈੱਕ ਕਰੋ ਤੁਸੀਂ, ਇਹ ਸਾਰੇ ਜੀ ਸਾਗਵਾਨ ਲੱਗੀ ਹੋਈ ਹੈ ਜੀ।
ਹਾਂਜੀ, ਇਹ ਸਾਰੀ ਸਾਗਵਾਨ ਲੱਗੀ ਹੋਈ ਹੈ ਜੀ, ਟੋਟਲੀ ਲੱਕੜ ਦਾ ਕੰਮ ਹੋਇਆ ਜੀ, ਕਢਾਈ ਵਗੈਰਾ।
ਠੀਕ ਹੈ ਜੀ। ਮਤਲਬ ਪਾਲਿਸ਼ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਤੇ ਮਿਸਤਰੀਆਂ ਨੇ ਬਹੁਤ ਕਾਰੀਗਰੀ ਸਾਫ਼ ਸਫਾਈ ਨਾਲ ਕੀਤੀ ਹੋਈ ਆ।
ਹਾਂਜੀ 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 ਹਾਂਜੀ
ਤੇ ਤੁਸੀਂ ਦੇਖ ਸਕਦੇ ਹੋ ਸਤਨਾਮ ਵਾਹਿਗੁਰੂ ਲਿਖਿਆ ਤੇ ਉੱਪਰ ਪ੍ਰੋਪਰ ਇੱਕ ਇੱਕ ਚੀਜ਼ ਤੇ ਰੀਝਾਂ ਨਾਲ ਜੇ ਕਹਿ ਦਈਏ ਵੀ ਕੰਮ ਹੋਇਆ ਹੋਇਆ। ਤੇ ਵੈਸੇ ਵੀ ਹੁਣ ਗੁਰੂ ਘਰ ਦਾ ਕੰਮ ਤੁਹਾਨੂੰ ਪਤਾ ਸਫਾਈ ਤਾਂ ਵਾਹਿਗੁਰੂ ਵੱਲੋਂ ਵੈਸੇ ਹੀ ਜ਼ਿਆਦਾ ਆ ਜਾਂਦੀ ਹੈ ਚੀਜ਼ 'ਚ।
ਹਾਂਜੀ ਹਾਂਜੀ।
ਤੇ ਅੰਦਰ ਵੀ ਲੈ ਕੇ ਚੱਲਦੇ ਹਾਂ ਜੀ। ਤੇ ਅੰਦਰ ਆਪਾਂ ਹੋਰ ਕੀ ਕੀ ਕੰਮ ਕੀਤਾ ਜੀ?
ਅੰਦਰ ਇਹਦੇ ਵਿੱਚ ਜੀ ਸਾਰਾ ਮਤਲਬ ਮੋਸਟਲੀ ਜਿਵੇਂ ਕਹ ਲਓ ਸ਼ੀਸ਼ੇ ਦਾ ਕੰਮ ਆਪਣਾ ਹੋਇਆ ਹੈ ਸਰ ਸਾਰਾ ਜੀ।
ਜੀ
ਸ਼ੀਸ਼ੇ ਦਾ ਵਰਕ ਆਪਾਂ ਮਤਲਬ ਆਪਣੇ ਮੁੰਡੇ ਨੇ ਹੀ ਕੀਤਾ ਸਾਰਾ ਕੰਮ ਜੀ।
ਠੀਕ ਹੈ ਜੀ।
ਹਾਂਜੀ, ਸ਼ੀਸ਼ਾ ਵੀ ਸਪਲਾਈ ਆਪਾਂ ਦਿੱਤਾ ਜੀ, ਤੇ ਪਲੱਸ ਵਿਦ ਲੇਬਰ ਆਪਾਂ ਕਰਵਾਤਾ ਸੀ ਕੰਮ ਸਾਰਾ ਇਹਨਾਂ ਦਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਲੱਕੜ ਦਾ ਵੁੱਡ ਵਰਕ ਜੀ।
ਤੇ ਦੋਸਤੋ ਅੰਦਰੋਂ ਤੁਸੀਂ ਦੇਖ ਸਕਦੇ ਹੋ ਗੁਰੂ ਘਰ, ਤੇ ਉੱਪਰ ਇੱਕ ਪੱਖਾ ਵੀ ਬਹੁਤ ਵੱਡਾ ਲੱਗਿਆ ਹੋਇਆ ਹੈਗਾ। ਤੇ ਅੱਗੇ ਆਪਾਂ ਪਿੰਡ ਦੀ ਪੰਚਾਇਤ ਹੈਗੀ ਆਪਣੇ ਨਾਲ, ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ।
ਗੁਰਦੁਆਰਾ ਅਕਾਲਸਰ ਸਾਹਿਬ ਪਾਤਸ਼ਾਹੀ ਛੇਵੀਂ, ਇਹ ਸਾਡੇ ਪਿੰਡ ਛੇਵੇਂ ਪਾਤਸ਼ਾਹ ਜੀ ਆਏ ਹੋਏ ਸੀਗੇ। ਇੱਕ ਰਾਤ ਇੱਥੇ ਪਿੰਡ ਵਿੱਚ ਆ ਕੇ ਲੰਘ ਗਏ ਤੇ ਧੰਨ ਧੰਨ ਬਾਬਾ ਬੂਲਾ ਜੀ ਸਥਾਨ ਆ ਜੀ, ਉੱਥੇ ਇੱਕ ਰਾਤ ਰੁਕ ਕੇ ਗਏ ਛੇਵੇਂ ਪਾਤਸ਼ਾਹ ਜੀ ਬਾਬਾ ਬੂਲਾ ਜੀ ਸਥਾਨ 'ਤੇ।
ਜੀ
ਪਿੰਡ ਵਿੱਚ ਦੋ ਗੁਰਦੁਆਰਾ ਸਾਹਿਬ ਆ ਜੀ, ਜਿਹੜਾ ਇੱਕ ਗੁਰਦੁਆਰਾ ਜੰਡਸਰ, ਗੁਰਦੁਆਰਾ ਅਕਾਲਸਰ, ਦੋਨੇ ਛੇਵੇਂ ਪਾਤਸ਼ਾਹ ਦੇ ਨਾਂ 'ਤੇ ਗੁਰੂ ਘਰ ਨੇ ਜੀ।
ਜੀ ਜੀ
ਛੇਵੇਂ ਪਾਤਸ਼ਾਹ ਜੀ ਆਉਣ ਕਰਕੇ ਇੱਥੇ ਛੇਵੇਂ ਪਾਤਸ਼ਾਹ ਨਾਂ 'ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਜੀ। ਗੁਰੂ ਘਰ ਨਵਾਂ ਤਿਆਰ ਕਰਾਇਆ ਜੀ ਆਪਾਂ ਇਹ, ਅਤੇ ਬਹੁਤ ਅਸੀਂ ਬਹੁਤ ਨਕਸ਼ੇ ਬਣਾਏ, ਮਤਲਬ ਵੀ ਐਂ ਬਣਾਈਏ, ਐਂ ਬਣਾਈਏ ਜੀ।
ਜੀ ਠੀਕ ਹੈ ਜੀ।
ਅਤੇ ਸਾਡੇ ਇੱਕ ਮਤਲਬ ਕਿ ਬੰਦਿਆਂ ਨੇ ਵਿਚਾਰ ਦਿੱਤੇ, ਲੋਕਾਂ ਨੇ ਪਿੰਡ ਦੇ ਇਕੱਠ ਕਰਕੇ ਕਹਿੰਦੇ ਵੀ ਗੁਰਦੁਆਰਾ ਐਂ ਬਣਾਓ, ਉਹਦੇ ਸਾਰੇ ਨਕਸ਼ੇ ਨਾਲ ਗੁਰਦੁਆਰਾ ਬਣਾ ਲਿਆ ਜੀ। ਫਿਰ ਅਸੀਂ ਆਸੇ ਪਾਸੇ ਬਹੁਤ ਘੁੰਮੇ ਜੀ, ਅਤੇ ਮਾਨਸਾ ਤੋਂ ਇਸ ਵਾਰ ਸਾਨੂੰ ਇੱਕ ਸ- ਅਹ ਲੱਕੜ ਦੀ ਸਿਲੈਕਸ਼ਨ ਹੋ ਗਈ ਵੀ ਲੱਕੜ ਲਿਆਂਦਾ, ਜਿਹੜਾ ਜਿੰਨਾ ਵੀ ਸਮਾਨ ਆ ਤਕਰੀਬਨ ਮਾਨਸਾ ਤੋਂ ਇੱਕ ਸੱਤ ਤੋਂ ਮਿਲਣ ਲੱਗ ਗਿਆ ਸਾਨੂੰ।
ਠੀਕ ਹੈ ਜੀ।
ਗੁਰੂ ਕਿਰਪਾ ਮਤਲਬ ਕਿ ਦੁਕਾਨ ਦਾ ਨਾਂ ਜੀ ਮਾਨਸਾ ਦੇ, ਉੱਥੋਂ ਸਾਨੂੰ ਸਾਰਾ ਕੁਛ ਇੱਕ ਜਗ੍ਹਾ ਤੇ ਮਿਲ।
ਠੀਕ ਹੈ ਜੀ। ਜੀ।
ਪਿੱਤਲ ਦੇ ਕੁੰਡੇ ਵੀ ਬਹੁਤ ਵਧੀਆ ਔਰ ਸਸਤੀ ਕੁਆਲਿਟੀ। ਉਹਨਾਂ ਦਾ ਇੱਥੋਂ ਤੱਕ ਹੈ ਕਿ ਅਸੀਂ ਫੋਨ ਵੀ ਉਹਨਾਂ ਨੂੰ ਕਰਤਾ ਨਾ, ਇੱਕ ਵਾਰ ਵੀ ਫੋਨ ਕਰਤਾ ਸੀ ਵੀ ਸਾਨੂੰ ਆਹ ਚੀਜ਼ ਲੋੜ ਆ, ਉਹਨਾਂ ਫੋਨ ਦੇ ਉੱਪਰ ਆਟੋਮੈਟਿਕ ਕਰਕੇ ਸਮਾਨ ਪਹੁੰਚਦਾ ਕਰਤਾ ਸੀਗਾ ਜੀ। ਔਰ ਉਹਨਾਂ ਨੇ ਕਿਰਾਇਆ ਵੀ ਸਾਡੇ ਕੋਲ ਲਿਆ ਨਹੀਂ ਸੀਗਾ, ਉਹ ਜਗ੍ਹਾ ਦਾ ਆਉਣ ਜਾਣ ਦਾ ਕਿਰਾਇਆ ਵੀ ਨਹੀਂ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਇੰਨਾ ਸਾਨੂੰ ਵਧੀਆ ਉਹਨਾਂ ਨੇ ਮਿਲ ਕੇ ਸਪੋਰਟ ਕਰੀ ਉਹਨਾਂ ਨੇ ਸਾਡੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸੀਸਾ ਵੀ ਉੱਥੋਂ ਮਾਨਸਾ ਤੋਂ ਲਿਆ ਜੀ, ਬਹੁਤ ਵਧੀਆ ਸੀਸੇ ਲ- ਲੱਗਿਆ, ਤੁਸੀਂ ਦੇਖ ਲਓਗੇ ਜੀ।
ਜੀ।
ਹਰ ਇੱਕ ਚੀਜ਼ ਮਤਲਬ ਕਿ ਕੋਈ ਵੀ ਇੱਦਾਂ ਸਾਨੂੰ ਕੋਈ ਕੰਪਲੇਂਟ ਨਹੀਂ ਆਈ ਅਜੇ ਤੱਕ ਜੀ।
ਠੀਕ ਹੈ ਜੀ।
ਹਾਂਜੀ, ਅਤੇ ਬਹੁਤ ਵਧੀਆ ਹਰ ਇੱਕ ਲੱਕੜ ਦਾ ਵੀ, ਸੀਸੇ ਦਾ ਵੀ, ਆ ਪਿੱਤਲ ਦੇ ਕਿਲਾ ਕੁੰਡੇ ਲੱਗੇ ਹੋਏ ਆ ਜੀ। ਕੋਈ ਵੀ ਪਾਲਸ ਵਾਲੇ ਕੁੰਡੇ ਨਹੀਂ, ਪਿੱਤਲ ਦੀ ਕੁੰਡੀ ਹੈ ਜੀ ਇਹ ਪੂਰੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮਤਲਬ ਸਾਰੀਆਂ ਚੀਜ਼ਾਂ ਸਾਰੀਆਂ ਸਫਾਈ ਨਾਲ ਆਈਆਂ ਨੇ।
ਹਾਂ, ਪੂਰੀ ਸਫਾਈ ਨਾਲ ਜੀ, ਕੋਈ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਆਈ ਤੱਕ ਜੀ।
ਠੀਕ ਹੈ ਜੀ।
ਬਾਕੀ ਆਪਾਂ ਤਾਂ ਕਹਾਂਗੇ ਵੀ ਕਿਸੇ ਨੇ ਹੋਰ ਵੀ ਲੈਣਾ ਜੀ, ਇੱਕ ਵਾਰ ਟਰਾਈ ਕਰੋ ਜੀ, ਟਰਾਈ ਕਰਨਾ ਕੋਈ ਹਰਜ ਨਹੀਂ। ਮਾਨਸਾ ਗੁਰੂ ਕਿਰਪਾ ਦੁਕਾਨ ਆ ਜੀ ਇਹਨਾਂ ਦੀ, ਉੱਥੇ ਜਾ ਕੇ ਦੇ- ਦੇਖ ਕੇ ਆਓ।
ਜੀ। ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।